ਆਪਰੇਸ਼ਨ ਸੰਧੂਰ ਦੀ ਜਿੱਤ ਤੋਂ ਬਾਅਦ ਅੱਜ ਹਿੰਦੁਸਤਾਨ ਦੇ ਵਿੱਚ ਜਗ੍ਹਾ ਜਗ੍ਹਾ ਤੇ ਤਿਰੰਗਾ ਯਾਤਰਾ ਕੱਢੀਆਂ ਜਾ ਰਹੀਆਂ ਨੇ। ਜੇਕਰ ਗੱਲ ਖੰਨਾ ਦੇ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਖੰਨਾ ਸ਼ਹਿਰ ਦੇ ਵਿੱਚ ਪਹਿਲੀ ਤਿਰੰਗਾ ਯਾਤਰਾ, ਜਿਸ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਨੇ ਖੰਨਾ ਸ਼ਹਿਰ ਦੇ ਜਿਹੜੇ ਲੋਕ ਨੇ ਸ਼ਾਮਲ ਹੋਏ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਸਮਰਾਲਾ ਲੜਹੇੜੀ ਰੋਡ ਤੋਂ ਚੱਲੀ ਇਹ ਯਾਤਰਾ ਅਲੱਗ-ਅਲੱਗ ਇਲਾਕਿਆਂ ਚੋਂ ਹੁੰਦੇ ਹੋਏ, ਸਮਰਾਲਾ ਰੋਡ ਤੋਂ ਹੁੰਦੇ ਹੋਏ ਮਲੋਹ ਰੋਡ ਤੋਂ ਵਾਪਸੀ ਹੈ। ਬੜੀ ਸੰਖਿਆ 'ਚ ਝੰਡੇ ਲੈ ਕੇ ਉਰੇ ਭਗਤ ਜਾਂ ਆਪਣੇ ਕਹਿ ਸਕਦੇ ਕਿ ਦੇਸ਼ ਦੇ ਉਹ ਰਖਵਾਲੇ, ਜਿਨ੍ਹਾਂ ਨੇ ਦੇਸ਼ ਦੇ ਉੱਪਰ ਜਿੰਦਾਂ ਵਾਰੀਆਂ, ਦੇਸ਼ ਦੇ ਉੱਪਰ ਕੁਰਬਾਨੀਆਂ ਦਿੱਤੀਆਂ, ਜੋ ਫੌਜੀ ਜਵਾਨ ਵੀ ਸਾਡੇ ਵਿੱਚ ਸ਼ਾਮਲ ਸੀ। ਬੜੀ ਸੰਖਿਆ 'ਚ ਉਰੇ ਫੌਜੀ ਪਹੁੰਚੇ ਹੋਏ ਸੀ। ਮੇਰੇ ਨਾਲ ਪੰਡਿਤ ਜੈ ਸ਼ਾਸਤਰੀ ਜੀ, ਜਿਹੜੇ ਕਿ ਅੱਜ ਪੈਦਲ ਚੱਲ ਰਹੇ ਨੇ। ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਯਾਤਰਾ ਨਿਕਲੀ ਹੈ?
जय हिंद, जय भारत। आज देखो, शहर में एकजुट होकर के जो तिरंगा यात्रा है, उस पर अपने को बहुत खुशी हुई कि भारत पाकिस्तान में जो विजय प्राप्त हुई, इस खुशी में पूरे शहर में आज तिरंगा लहराया जा रहा है कि हमारे सैनिक हमेशा इसी तरह जंग लड़ते रहे और पाकिस्तान मुल्क को हराते रहे और हमारी रक्षा के लिए वो सरहदों पर हमेशा खड़े रहेंगे और हम हमेशा उनका सम्मान इसी तरह करते रहे। जय हिंद, जय भारत।
ਸੋ ਪੰਡਿਤ ਜੈ ਸ਼ਾਸਤਰੀ ਜੀ ਜਿਹੜੇ ਕਿ ਸਵੇਰ ਤੋਂ ਹੀ ਤੁਰ ਰਹੇ ਨੇ, ਹੰਸਰਾਜ ਜੀ ਬਿਰਾਨੀ ਜੋ ਕਿ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਤੋਂ ਡਿਊਟੀ ਨਿਭਾ ਰਹੇ ਨੇ, ਉਹ ਵੀ ਅੱਜ ਯਾਤਰਾ ਦੇ ਵਿੱਚ ਸ਼ਾਮਲ ਹੈ। ਕੀ ਕਹਿਣਾ ਚਾਹੁੰਦੇ ਜੀ?
ਤਿਰੰਗਾ ਯਾਤਰਾ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੇ ਸਹਿਯੋਗ ਨਾਲ ਨਿਕਲੀ ਹੈ, ਬਹੁਤ ਵਧੀਆ। ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ। ਉਹ ਜਿਹੜੇ ਸਾਡੀ ਸੈਨਾ ਨੇ ਜਿਹੜਾ ਕੰਮ ਕੀਤਾ ਹੈ, ਸ਼ਾਇਦ ਹੀ ਵਰਲਡ ਦੇ ਵਿੱਚ ਕੋਈ ਐਸੀ ਸੈਨਾ ਹੋਊਗੀ ਜਿਹੜਾ ਇੰਨੀ ਜਲਦੀ ਰਿਜ਼ਲਟ ਦੇਊਗੀ। ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਔਰ ਭਗਵਾਨ ਉਹਨਾਂ ਤੇ ਹਮੇਸ਼ਾ ਕਿਰਪਾ ਰੱਖੇ। ਜੈ ਮਹਾਕਾਲ।
ਸੋ ਸ਼ਮਸ਼ੇਰ ਸ਼ਰਮਾ ਜੀ ਵੀ ਪਹੁੰਚੇ ਹੋਏ ਨੇ। ਅੱਜ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਾਂਗੇ ਵੀ ਜਿਹੜਾ ਸਰਕਾਰ ਨੇ ਕੰਮ ਕਰਿਆ, ਬਹੁਤ ਵਧੀਆ ਕਰਿਆ ਜੀ। ਇਹ ਜਿਹੜੀ ਆਪਣੀ ਸਰਕਾਰ ਨੇ ਜੋ ਗਲਤ ਕੰਮ ਕਰ ਰਹੇ ਸੀ, ਜਿਹੜੇ ਆਪਣੇ ਨਜਾਇਜ਼ ਮਾਰੇ ਨੇ, ਉਹਨਾਂ ਲਈ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ।
ਹਾਂ, ਸੋ ਮੇਰੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਲੱਦਰ ਜੀ ਪਹੁੰਚੇ ਨੇ, ਜਿਹੜੇ ਕਿ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ। ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤਿਰੰਗਾ ਯਾਤਰਾ ਦੇ ਬਾਰੇ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਇਹ ਧਾਰਮਿਕ ਰਾਜਨੀਤਿਕ ਜਥੇਬੰਦੀ ਹੈ, ਜਿਨ੍ਹਾਂ ਨੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਰਲ ਕੇ ਜੋ ਧਾ- ਇਹ ਯਾਤਰਾ ਕੱਢੀ ਜਾ ਰਹੀ ਆ। ਇਹਦੇ ਨਾਲ ਜਿੱਥੇ ਸਾਡੀ ਸੈਨਾ ਦਾ ਮਨੋਬਲ ਵਧੇਗਾ, ਉੱਥੇ ਬਹੁਤ ਹੀ ਵਧੀਆ ਉਪਰਾਲਾ। ਉਹਨਾਂ ਨੂੰ ਅੱਗੇ ਤੋਂ ਜੇ ਕੋਈ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਆ ਤਾਂ ਮੈਨੂੰ ਯਕੀਨ ਪੂਰਨ ਯਕੀਨ ਆ, ਪਹਿਲਾਂ ਵੀ ਸਾਡੀ ਫੌਜ ਤੇ ਹੁਣ ਵੀ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵੇਗੀ ਤੇ ਉਹਨਾਂ ਨੇ ਮੂੰਹ ਦੀ ਖਾਧੀ ਆ ਸਾਡੀ ਸੈਨਾ ਨਾਲ ਜਿਹੜੀ ਘਟਨਾ ਇਹ ਵਾਪਰੀ ਆ, ਉਹਨਾਂ ਨੇ ਬਹੁਤ ਵਧੀਆ ਮੂੰਹ ਤੋੜਵਾਂ ਜਵਾਬ ਦਿੱਤਾ।
ਸੋ ਮਿਸ਼ਨ ਸੰਦੂਰ ਦੀ ਕਾਮਯਾਬੀ ਅੱਜ ਲੋਕਾਂ ਦੇ ਸਿਰ ਕੱਢ ਬੋਲ ਰਹੀ ਹੈ। ਮੇਰੇ ਨਾਲ ਖੰਨੇ ਸ਼ਹਿਰ ਦੇ ਪਤਵੰਤੇ ਸੱਜਣ, ਜਿਹੜੇ ਕਿ ਅੱਜ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਸੀ।
ਸਾਡੇ ਨਾਲ ਕੌਂਸਲਰ ਸਾਹਿਬ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈ ਅੱਜ?
ਅਸੀਂ ਅ, ਦੇਸ਼ ਦੀ ਫੌਜ ਨੂੰ ਸਲਾਮ ਕਹਿਣਾ ਚਾਹੁੰਦੇ ਹਾਂ ਔਰ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਦੀ ਬਦੌਲਤ ਡੇਢ ਸੌ ਕਰੋੜ ਜਿਹੜੇ ਹਿੰਦੁਸਤਾਨ ਦੇ ਲੋਕ ਨੇ, ਭਾਰਤ ਦੇ ਲੋਕ ਨੇ, ਅ, ਬਿਲਕੁਲ ਸੇਫ ਨੇ ਔਰ ਉਹਨਾਂ ਦੇ ਮਾਨ ਸਨਮਾਨ ਦੇ ਵਿੱਚ ਇਸ ਤਿਰੰਗਾ ਯਾਤਰਾ 'ਚ ਅਸੀਂ ਜੈ ਹਿੰਦ, ਜੀਏ ਹਿੰਦ ਦਾ ਨਾਰਾ ਲੈ ਕੇ ਉਹਨਾਂ ਦੇ ਸਤਿਕਾਰ ਦੇ ਵਿੱਚ, ਆਪਣੇ ਦੇਸ਼ ਦੇ ਅ, ਸਤਿਕਾਰ ਦੇ ਵਿੱਚ।
ਹਾਂ, ਸੋ ਅੱਜ ਬਿਲਕੁਲ ਜੀ ਇਸ ਯਾਤਰਾ ਦੇ ਵਿੱਚ ਹਰ ਧਰਮ ਦੇ ਲੋਕ ਸ਼ਿਰਕਤ ਕੀਤੀ ਹੈ। ਅੱਜ ਜਿਹੜੀ ਇਹ ਤਿਰੰਗਾ ਯਾਤਰਾ ਨਿਕਲੀ ਹੈ, ਇਸ ਦੇ ਵਿੱਚ ਹਰ ਧਰਮ ਦੇ ਲੋਕ ਆਏ ਨੇ। ਜੇਕਰ ਗੱਲ ਕਰੀਏ, ਕਹਿੰਦੇ मज़हब नहीं सिखाता आपस में बैर रखना, हिंदी है हम वतन है ये हिंदुस्तान हमारा। ਅੱਜ ਇਸ ਤਿਰੰਗਾ ਯਾਤਰਾ ਦੇ ਵਿੱਚ ਮੁਸਲਮਾਨ ਭਾਈਚਾਰਾ ਵੀ ਪਹੁੰਚਿਆ ਹੋਇਆ ਹੈ। ਮਿਸ਼ਨ ਸੰਦੂਰ ਕਿਵੇਂ ਲੱਗਿਆ?
बहुत बढ़िया लगा जी। मोहम्मद काजम अंसारी। और आज ऐसा जोश खरोश लगा देखने में हमारे खन्ने की तरफ से, हर एक पार्टी की तरफ से, कि जैसे सारा हिंदुस्तान ही सड़कों पे आ गया हो। सिंदूर ऑपरेशन हमारा प्रधानमंत्री नरेंद्र मोदी की मोदी जी के नेतृत्व में कामयाब हुआ है और पाकिस्तान को धूल चटा दी है। पाकिस्तान पाकिस्तान पाकिस्तान, हिंदुस्तान, हिंदुस्तान।
ਮੈਂ ਪਹਿਲਾਂ ਗੱਲ ਕਹੀ ਸੀ ਕਿ मज़हब नहीं सिखाता आपस में बैर रखना, हिंदी है हम वतन है ये हिंदुस्तान हमारा। ਸਾਡੇ ਵਿੱਚ ਮਾਤਰ ਭਾਸ਼ਾ ਵੀ ਪਹੁੰਚੀ ਹੋਈ ਹੈ। ਕੀ ਕਹਿਣਾ ਚਾਹੁੰਦੇ ਹੋ, ਇਸ ਤਿਰੰਗਾ ਯਾਤਰਾ ਦੇ ਵਿੱਚ ਤੁਸੀਂ ਸ਼ਾਮਲ ਹੋ, ਕਿਵੇਂ ਲੱਗਦਾ ਹੈ?
ਬਸ ਮੈਂ ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਸੈਨਿਕਾਂ ਦੇ, ਜਿਨ੍ਹਾਂ ਨੇ ਬਹੁਤ ਹੀ ਜਿਹੜੀ ਸੰਘਰਸ਼ ਕੀਤਾ ਔਰ ਇਹ ਬੜੀ ਫਤਿਹ ਪਾਈ ਹੈ, ਔਰ ਅਸੀਂ ਸ਼ਾਂਤੀ ਲਈ ਬਹੁਤ ਧੰਨਵਾਦੀ ਹਾਂ ਜਿਹੜੇ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਹੋਈ।
ਜਿਹੜਾ ਸੰਦੂਰ ਰੱਖਿਆ ਮਿਸ਼ਨ, ਇਹ ਕਿਵੇਂ ਲੱਗਿਆ ਤੁਹਾਨੂੰ?
ਤੇ ਇਹ ਮਿਸ਼ਨ ਸੰਦੂਰ ਬਹੁਤ ਹੀ ਜ਼ਿਆਦਾ ਇਹ ਪਾਵਰਫੁਲ ਸੀਗਾ ਤੇ ਜਿੰਨੀਆਂ ਸਾਡੇ ਭੈਣਾਂ ਨੇ ਆਪਣੇ ਸੰਦੂਰ ਨੂੰ ਖੋਇਆ ਔਰ ਉਹਨਾਂ ਨੂੰ ਜਿਹੜੀ ਇਹ ਇੱਕ ਜਿੱਤ ਮਿਲੀ ਹੈ ਬਹੁਤ ਵੱਡੀ।
ਹਾਂ ਬਿਲਕੁਲ ਜੀ, ਕਹਿੰਦੇ ਜੇ ਸੰਦੂਰ ਮਟਾਇਆ ਪਾਕਿਸਤਾਨ ਨੇ ਤਾਂ ਸਾਡੇ ਫੌਜੀਆਂ ਨੇ ਤੇ ਨਰਿੰਦਰ ਭਾਈ ਮੋਦੀ ਨੇ ਉਹਨਾਂ ਦੇ ਘਰਾਂ ਦੇ ਸੰਦੂਰ ਮਿਟਾਤੇ, ਉਹਨਾਂ ਦੇ ਘਰ ਦੇ ਵਿੱਚ ਘੁਸ ਕੇ ਜਿਹੜਾ ਹੈ ਉਹਨਾਂ ਹਮਲਾ ਕੀਤਾ, ਉਸ ਦੇ ਵਿੱਚ ਪਾਕਿਸਤਾਨ ਨੂੰ ਕਹਿ ਸਕਦੇ ਹਾਂ ਕਿ ਮਿੱਟੀ ਦੇ ਵਿੱਚ ਮਿਲਾ ਦਿੱਤਾ। ਔਰ ਤੁਸੀਂ ਦੇਖ ਰਹੇ ਹੋ ਕਿ ਅੱਜ ਬੜੀ ਸੰਖਿਆ ਦੇ ਵਿੱਚ ਅ, ਇੱਥੇ ਤਿਰੰਗਾ ਝੰਡਾ ਜਿਹੜਾ ਨਿਕਲਿਆ ਸੀਗਾ, ਉਹਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ। ਸਾਡੇ ਨਾਲ ਭਾਜਪਾ ਦੇ ਮੰਡਲ ਦੇ ਪ੍ਰਧਾਨ ਨੇ, ਉਹਨਾਂ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਜੀ ਯਾਤਰਾ ਨਿਕਲੀ?
ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਹਾਂ ਜੋ ਆਪਣੇ ਪ੍ਰੈਸ ਦੇ ਇੰਚਾਰਜ ਕਮਲਜੀਤ ਸਿੰਘ ਬੱਗੜ ਜੀ ਨੇ ਤੇ ਮੈਨੂੰ ਇਹਨੇ ਮਿਲ ਕੇ ਐਡੀ ਬੜੀ ਪ੍ਰੋਗਰਾਮ ਉਲੀਕਿਆ ਤੇ ਜੋ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲੇ ਨਾਲ ਆਪਣੇ ਇੰਡੀਅਨ ਅੱਤਵਾਦ ਦੇ ਨਾਲ ਖਤਮ ਕੀਤੇ ਗਏ ਨੇ, ਮੋਦੀ ਜੀ ਨੇ ਉਹਨਾਂ ਦਾ ਬਦਲਾ ਲੈਣ ਦੇ ਲਈ ਉਹਨਾਂ ਨੂੰ ਮਿੱਟੀ ਵਿੱਚ ਮਿਲਾ ਕੇ ਰੱਖਤਾ ਪਾਕਿਸਤਾਨ ਦੇ ਵਿੱਚ। ਔਰ ਸਭ ਤੋਂ ਬੜੀ ਪ੍ਰਸ਼ੰਸਾਯੋਗ ਗੱਲ ਇਹ ਆ, ਉਹਨਾਂ ਨੇ ਚੁਣ ਚੁਣ ਕੇ ਟੈਰੋਰਿਸਟ ਜੋ ਉਹਨਾਂ ਦੇ ਪੁਆਇੰਟ ਸੀ, ਉਹਨਾਂ ਨੂੰ ਅਟੈਕ ਕੀਤਾ, ਟਾਰਗੇਟ ਕੀਤਾ ਗਿਆ। ਔਰ ਜੋ ਭਾਰਤ ਦੀ ਮੋਰੈਲਿਟੀ ਆ, ਐਥਿਕਸ ਨੇ ਸਾਡੇ ਹਿੰਦੁਸਤਾਨ ਦੇ, ਸਾਡੀ ਜੋ ਸੰਸਕ੍ਰਿਤੀ ਆ, ਉਸ ਦੇ ਮੁਤਾਬਕ ਕਿਸੇ ਵੀ ਸਿਵਲੀਅਨ ਨੂੰ ਟਾਰਗੇਟ ਨਹੀਂ ਕੀਤਾ ਗਿਆ। ਤੇ ਅਸੀਂ ਉਮੀਦ ਕਰਦੇ ਹਾਂ ਜੋ ਭਾਈਚਾਰਕ ਸਾਂਝ ਬਣੀ ਹੋਈ ਆ, ਇੱਦਾਂ ਹੀ ਬਰਕਰਾਰ ਰਹੇ ਤੇ ਭਾਰਤ ਮਾਤਾ ਕੀ ਜੈ।
ਗਿਣ ਗਿਣ ਕੇ ਮਾਰੇ, ਚੁਣ ਚੁਣ ਕੇ ਮਾਰੇ, ਗਿਣ ਗਿਣ ਕੇ ਮਾਰੇ, ਚੁਣ ਚੁਣ ਕੇ ਮਾਰੇ ਔਰ ਦੇਸ਼ ਜਾ ਕੇ ਮਾਰੇ, ਯਾਨੀ ਕਿ ਪਾਕਿਸਤਾਨ 'ਚ ਜਾ ਕੇ ਜਿਹੜਾ ਸਾਡੇ ਫੌਜੀਆਂ ਨੇ ਉੱਥੇ ਆਪਣਾ ਬਦਲਾ ਲਿੱਤਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਉਰੇ ਸਾਡੇ ਆਗੂ ਪਹੁੰਚੇ ਹੋਏ ਨੇ। ਸਾਡੇ ਵਿੱਚ ਸਰਦਾਰ ਚੀਮਾ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤਿਰੰਗਾ ਯਾਤਰਾ ਨਿਕਲੀ ਹੈ?
ਅੱਜ ਦਾ ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਖੰਨਾ ਵਾਸੀਆਂ ਦਾ, ਸਮਰਾਲਾ ਵਾਸੀਆਂ ਦਾ, ਪੈਲ ਵਾਸੀਆਂ ਦਾ, ਔਰ ਸਭ ਤੋਂ ਜ਼ਿਆਦਾ ਧੰਨਵਾਦ ਹੈ ਸੁਖਵਿੰਦਰ ਕਮਲ ਜੀ ਦਾ, ਨਾਲ ਸਾਡੇ ਮੈਨਰੋ ਸਾਹਿਬ, ਜਿਹੜੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਨੋਟ ਛਾੜੀ ਹੈ ਜੀ। ਬਹੁਤ ਵਧੀਆ ਪ੍ਰੋਗਰਾਮ ਸਾਰੀਆਂ ਸੰਸਥਾਵਾਂ ਨੇ ਰਲ ਕੇ ਆਰਗੇਨਾਈਜ਼ ਕੀਤਾ ਔਰ ਜਿਹਦੇ ਵਿੱਚ ਸਾਰੀਆਂ ਸੰਸਥਾਵਾਂ ਨੇ, ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹਦੇ ਵਿੱਚ ਹਿੱਸਾ ਲਿਆ ਤੇ ਬਹੁਤ ਲੰਬਾ ਰੂਟ ਕੱਢਿਆ। ਸਾਰੇ ਲੋਕਾਂ ਵਿੱਚ ਭਾਰੀ ਉਤਸ਼ਾਹ ਸੀ ਤੇ ਸਾਰੇ ਲੋਕਾਂ ਦੇ ਮਨ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਭਾਰਤੀ ਸੈਨਾ ਦਾ ਬਹੁਤ ਸਤਿਕਾਰ ਸੀ। ਸਾਰਾ ਸ਼ਹਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਅਰੇ ਨਾਲ ਤੇ ਭਾਰਤ ਦੀ ਸੈਨਾ ਦੇ ਨਾਅਰੇ ਨਾਲ ਗੂੰਜਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਔਰ ਇਹ ਜੋਸ਼, ਇਹ ਖਰੋਸ਼ ਹਮੇਸ਼ਾ ਹੀ ਬਰਕਰਾਰ ਰਹਿਣਾ ਚਾਹੀਦਾ ਹੈ। ਕੋਈ ਵੀ ਵਿਅਕਤੀ, ਕੋਈ ਵੀ ਦੇਸ਼ ਹਿੰਦੁਸਤਾਨ ਨੂੰ ਅੱਜ ਦੀ ਤਰੀਕ ਵਿੱਚ ਨੀਵਾਂ ਕਰਕੇ ਨਹੀਂ ਦੇਖ ਸਕਦਾ, ਕਿਉਂਕਿ ਹਿੰਦੁਸਤਾਨ ਦੇ ਉੱਤੇ ਜੋ ਰਾਜ ਕਰ ਰਿਹਾ, ਉਹਦਾ ਅਗਵਾਈ ਜੋ ਕਰ ਰਿਹਾ, ਉਹ ਨਰਿੰਦਰ ਮੋਦੀ ਹੈ। ਉਸ ਨੂੰ ਜਵਾਬ ਵੀ ਦੇਣਾ ਆਉਂਦਾ ਤੇ ਕਹਿਣਾ ਵੀ ਆਉਂਦਾ ਤੇ ਸੁਣਨਾ ਵੀ ਆਉਂਦਾ ਹੈ। ਉਹ ਗੱਲ ਬਰਦਾਸ਼ਤ ਕਰ ਸਕਦੇ, ਸਹਿਣ ਨਹੀਂ ਕਰ ਸਕਦੇ।
ਬਿਲਕੁਲ ਜੀ, ਜਿਹੜੀ ਹੈ ਅੱਜ ਖੰਨੇ ਦੀ ਇਸ ਸਟੇਜ ਦੇ ਉੱਪਰ, ਇਸ ਮੰਚ ਦੇ ਉੱਪਰ ਨਾ ਕੋਈ ਪਾਰਟੀ ਬਾਜੀ ਸੀ, ਨਾ ਕੋਈ ਧਰਮ ਸੀਗਾ। ਹਰ ਧਰਮ ਦੇ ਲੋਕ ਉਰੇ ਪਹੁੰਚੇ ਹੋਏ ਸੀ। ਹਰ ਇੱਕ ਲੋਕ ਜਿਹੜੇ ਨੇ ਉਹਨਾਂ ਨੇ ਇਸ ਜਗ੍ਹਾ ਤੇ ਸ਼ਿਰਕਤ ਕੀਤੀ ਹੈ। ਸੋ ਸਾਡੇ ਨਾਲ ਯਾਦਵਿੰਦਰ ਸਿੰਘ ਜੀ ਯਾਦੂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਉਹ ਵੀ ਤਿਰੰਗਾ ਯਾਤਰਾ ਦੇ ਵਿੱਚ ਪਹੁੰਚੇ। ਯਾਦੂ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੋ ਪਹਿਲਗਾਮ ਵਿੱਚ ਸਾਡੇ ਮੁਲਕ ਦੇ ਨਾਗਰਿਕਾਂ ਤੇ ਅਟੈਕ ਹੋਇਆ, ਜੋ ਅੱਤਵਾਦੀਆਂ ਨੇ ਹਮਲਾ ਕੀਤਾ, ਉਹਨਾਂ ਲੋਕਾਂ ਨੂੰ ਸ਼ਰਧਾ ਸਤਿਕਾਰ ਭੇਟ ਕੀਤਾ ਗਿਆ ਤੇ ਨਾਲ ਹੀ ਜਿਨ੍ਹਾਂ ਫੌਜੀ ਵੀਰਾਂ ਨੇ ਉਦਮ ਕੀਤਾ, ਪਾਕਿਸਤਾਨ 'ਚ ਅੱਤਵਾਦੀ ਟਿਕਾਣਿਆਂ ਤੇ ਹਮਲਾ ਕਰਕੇ ਉਹਨਾਂ ਨੂੰ ਮਾਰ ਮੁਕਾਇਆ, ਉਹਨਾਂ ਦਾ ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਨੂੰ ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਅੱਜ ਸਾਰੇ ਸ਼ਹਿਰ 'ਚ ਤਿਰੰਗਾ ਯਾਤਰਾ ਕੱਢੀ ਗਈ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਤਿਰੰਗਾ ਯਾਤਰਾ ਸਾਰੀਆਂ ਪਾਰਟੀਆਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਰਾਜਨੀਤਿਕ ਪਾਰਟੀਆਂ, ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਨੇ ਸਾਰੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਯਾਤਰਾ ਕੱਢੀ ਆ, ਏਕੇ ਦਾ ਸਬੂਤ ਦਿੱਤਾ। ਤਾਂ ਅਸੀਂ ਵਿਰੋਧੀ ਦੇਸ਼ਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਮੁੱਚਾ ਹਿੰਦੁਸਤਾਨ ਇੱਕ ਆ, ਅੱਤਵਾਦ ਦੇ ਖਿਲਾਫ ਖਿਲਾਫ ਅਸੀਂ ਇਕਜੁੱਟ ਹਾਂ, ਅੱਤਵਾਦ ਨੂੰ ਮਾਰ ਮੁਕਾਉਣ ਵਾਸਤੇ ਅਸੀਂ ਸਾਰੇ ਇਕੱਠੇ ਹਾਂ।
ਆ ਸੋ ਬਿਲਕੁਲ ਜੀ, ਇਹ ਯਾਦਵਿੰਦਰ ਸਿੰਘ ਯਾਦੂ ਸੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਮੰਚ ਤੇ ਜਿਹੜਾ ਇਕੱਠੇ ਹੋਏ ਹਾਂ। ਸਾਡੇ ਇਸ ਇਸ ਮੰਚ ਦੀ ਅਗਵਾਈ ਕਰ ਰਹੇ ਸਾਡੇ ਸਰਦਾਰ ਕਮਲਜੀਤ ਸਿੰਘ ਕਮਲ, ਜਿਹੜੇ ਕਿ ਇਸ ਮੰਚ ਦੀ ਅਗਵਾਈ ਕਰ ਰਹੇ ਨੇ। ਕਮਲ ਜੀ, ਕਮਲ ਜੀ, ਇੱਕ ਮਿੰਟ ਕਮਲ ਜੀ। ਸੋ ਕਮਲ ਜੀ ਸਾਡੇ ਨਾਲ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਪਿਛਲੇ ਕਈ ਦਿਨਾਂ ਤੋਂ ਅਸੀਂ ਲੱਗੇ ਹੋਏ ਹਾਂ ਇਸ ਯਾਤਰਾ ਨੂੰ ਸਫਲ ਕਰਾਉਣ ਲਈ। ਉਹ ਯਾਤਰਾ ਜਿਹੜੀ ਹੈ ਇਹ ਸਫਲ ਹੋ ਚੁੱਕੀ ਹੈ। ਕਮਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਸ ਯਾਤਰਾ ਤੋਂ ਜੋ ਸਫਲ ਚੁੱਕੀ ਹੈ?
ਭਾਰਤ ਮਾਤਾ ਕੀ ਜੈ।
ਜੈ।
ਅੱਜ ਆਪਰੇਸ਼ਨ ਸੰਧੂਰ ਦੀ ਜਿਹੜੀ ਸਫਲਤਾ ਸੀਗੀ, ਉਸ ਵਿੱਚ ਭਾਰਤੀ ਸੈਨਾ ਨੂੰ ਸਲਾਮ ਕਰਨ ਲਈ ਅਸੀਂ ਇੱਕ ਤਿਰੰਗਾ ਯਾਤਰਾ ਆਯੋਜਿਤ ਕੀਤੀ ਸੀ, ਜਿਸ ਲਈ ਮੇਰੇ ਵੱਲੋਂ ਪਹਿਲ ਕਦਮੀ ਕਰਦੇ ਹੋਏ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਆਵਾਜ਼ ਮਾਰੀ ਸੀ। ਤੁਸੀਂ ਇੱਕ ਆਵਾਜ਼, ਸਾਡੇ ਖੰਨਾ ਸ਼ਹਿਰ ਵਾਲਿਆਂ ਨੇ ਆਵਾਜ਼ ਦਾ ਕੀ ਮੁੱਲ ਮੋੜਿਆ? ਉਹ ਇੱਥੇ ਠਾਠਾਂ ਮਾਰਦਾ ਝੰਡੇ ਇਕੱਠੇ ਲੈ ਕੇ ਇਕੱਠ ਗਵਾਹੀ ਭਰ ਰਿਹਾ ਹੈ। ਅੱਜ ਸਾਡੇ ਸ਼ਹਿਰ ਨੇ ਸਾਬਤ ਕਰ ਦਿੱਤਾ ਹੈ ਕਿ ਸਾਡਾ ਸ਼ਹਿਰ ਇੱਕ ਜੁੱਟ ਹੈ। ਸਾਡੇ ਤੇ ਨਾ ਕੋਈ ਧਰਮ, ਨਾ ਕੋਈ ਜਾਤ, ਅਸੀਂ ਹਰ ਪੱਖੋਂ ਇੱਕ ਹਾਂ। ਅੱਤਵਾਦ ਨੂੰ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਅੱਤਵਾਦ ਦੀ ਹਿੰਦੁਸਤਾਨ ਦੇ ਵਿੱਚ ਕੋਈ ਥਾਂ ਨਹੀਂ, ਅਸੀਂ ਵੀ ਇਹੀ ਗੱਲ ਕਹਿੰਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਅੱਤਵਾਦ ਨੂੰ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਡੀਆਂ ਭੈਣਾਂ ਦਾ ਸੰਧੂਰ ਮਿਟਾਉਣ ਵਾਲਿਆਂ ਨੂੰ ਪਾਕਿਸਤਾਨ ਦੇ ਵਿੱਚ ਜਾ ਕੇ ਮਿਟਾਇਆ ਹੈ। ਇਸ ਲਈ ਉਹ ਜਿੰਨਾ ਵੀ ਕਹਿ ਲਓ, ਉਹ ਤੋਂ ਵੱਧ ਵਧਾਈ ਦੇ ਪਾਤਰ ਨੇ। ਅੱਜ ਜਿਹੜੀ ਇਹ ਪ੍ਰਧਾਨ ਮੰਤਰੀ ਜੀ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਦੇ ਨਾਲ ਸਾਡਾ ਜਿਹੜਾ ਦੇਸ਼ ਹੈ, ਪਹਿਲਾਂ ਵੀ ਇਹ ਕਿਸੇ ਗੱਲੋਂ ਘੱਟ ਨਹੀਂ ਸੀ, ਅੱਜ ਵਰਲਡ ਦੀ ਵੱਡੀ ਪਾਵਰ ਬਣ ਚੁੱਕਿਆ ਹੈ। ਤੇ ਅੱਜ ਦੇਸ਼ ਦੇ ਸਾਡੇ ਖੰਨੇ ਦੇ ਲੋਕਾਂ ਨੇ ਦਿਖਾ ਦਿੱਤਾ ਹੈ ਵੀ ਅਸੀਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਲ ਆ। ਉਹ ਅੱਗੇ ਨੂੰ ਵੀ ਅੱਤਵਾਦ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ ਜਿਹੜੀ ਵੀ ਕਾਰਵਾਈ ਕਰਨਗੇ, ਸਾਰਾ ਦੇਸ਼ ਇਕਜੁੱਟ ਹੈ। ਜਿੱਥੇ ਵੀ ਸਾਡੇ ਦੇਸ਼ ਵਾਸੀਆਂ ਦੀ ਲੋੜ ਪਏਗੀ, ਅਸੀਂ ਆਪਣਾ ਬੱਚਾ ਬੱਚਾ ਕੁਰਬਾਨ ਕਰ ਦਿਆਂਗੇ, ਪਰ ਕਿਸੇ ਵੀ ਅੱਤਵਾਦ ਨੂੰ ਬਰਦਾਸ਼ਤ ਨਹੀਂ ਕਰਾਂਗੇ। ਭਾਰਤ ਮਾਤਾ ਕੀ ਜੈ! ਵੰਦੇ ਆਤੰਕਵਾਦ, ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੈਂ ਪਹਿਲ ਮੈਂ ਪਹਿਲੇ ਮੈਂ ਪਹਿਲੇ ਮੈਂ ਪਹਿਲਾਂ ਹੀ ਗੱਲ ਕੀਤੀ ਸੀ ਕਿ मजहब नहीं सिखाता आपस में बैर रखना, हिंदी है हम वतन है ये हिंदुस्तान हमारा।
ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਅੱਜ ਖੰਨੇ ਨੇ ਸਾਬਤ ਕਰ ਦਿੱਤਾ ਹੈ ਕਿ ਅੱਜ ਜਿਹੜੀ ਤਿਰੰਗਾ ਯਾਤਰਾ ਨਿਕਲੀ ਹੈ, ਇਸ ਦੇ ਵਿੱਚ ਨਾ ਕੋਈ ਧਰਮ ਕੋਈ ਬੰਦਾ ਪਿੱਛੇ ਹਟਿਆ, ਨਾ ਕੋਈ ਦੁਕਾਨਦਾਰ ਪਿੱਛੇ ਹਟਿਆ, ਨਾ ਕੋਈ ਸੰਸਥਾਵਾਂ ਦੇ ਲੋਕ ਪਿੱਛੇ ਹਟੇ। ਇੱਥੇ ਨਾ ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਸੀ, ਨਾ ਕੋਈ ਕਾਂਗਰਸ ਦਾ ਕਾਰਜਕਰਤਾ ਸੀ, ਨਾ ਸ਼੍ਰੋਮਣੀ ਅਕਾਲੀ ਦਲ ਤੇ ਨਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਸੀ।
ਇਸ ਲਈ ਅਸੀਂ ਸਾਰੇ ਸ਼ਹਿਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਸਭ ਧਰਮਾਂ ਨੇ, ਸਭ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਰਾਜਨੀਤਿਕ ਪਾਰਟੀਆਂ ਨੇ ਜਿਹੜਾ ਅੱਜ ਸਾਡਾ ਇਸ ਛੋਟੇ ਜਿਹੇ ਸੱਦੇ ਦਾ ਸਾਥ ਦਿੱਤਾ।
ਇੱਥੇ ਸ਼ਹਿਰ ਦੇ ਲੋਕ।
ਮੇਰਾ ਸ਼ਹਿਰ ਵਾਸੀਆਂ ਦਾ ਰੋਮ ਰੋਮ ਮੇਰਾ ਕਰਜ਼ਈ ਹੈ। ਮੈਂ ਉਹਨਾਂ ਦਾ ਤਹਿ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਸਾਡੇ ਇੱਕ ਸੱਦੇ ਤੇ ਅੱਜ ਜਿਹੜਾ ਇਹ ਤਿਰੰਗਾ ਯਾਤਰਾ।
ਸੋ ਇਹ ਸੀ ਕਮਲਜੀਤ ਸਿੰਘ ਕਮਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਗਈ। ਮੇਰੇ ਨਾਲ ਭਾਟੀਆ ਜੀ ਨੇ, ਜਿਹੜੇ ਕਿ ਫਰੀਡਮ ਫਾਈਟਰ ਪਰਿਵਾਰ ਤੋਂ ਨੇ। ਭਾਟੀਆ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਇਹ ਯਾਤਰਾ ਅੱਜ ਨਿਕਲੀ ਹੈ?
ਦੇਸ਼ ਸ਼ਿਵਾ ਪਰ ਮੋਹੇ ਹੈ, ਸ਼ੁਭ ਕਰਮਨ ਤੇ ਕਬੂ ਨਾ ਡਰੋ, ਨਾ ਡਰੋ ਤੋਂ ਜਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸਾਨੂੰ ਮਾਣ ਹੈ ਭਾਰਤੀਆਂ ਫੌਜਾਂ ਤੇ, ਜਿਨ੍ਹਾਂ ਨੇ ਦੁਸ਼ਮਣਾਂ ਦੇ ਦੰਦ ਖੱਟੇ ਕਰੇ, ਚਾਹੇ ਉਹ ਚੀਨ ਹੋਵੇ, ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਕੋਈ ਵੀਟੋ ਪਾਵਰ ਹੋਵੇ, ਭਾਰਤ ਦਾ ਸਮਰੱਥਾ ਰੱਖਦਾ ਸਭ ਦੇ ਦੰਦ ਖੱਟੇ ਕਰਨ ਦੀ। ਸੋ ਭਾਰਤ ਦੇ ਵਿਜੇ ਹੋਣ ਤੇ ਅੱਜ ਤਿਰੰਗਾ ਰੈਲੀ ਖੰਨੇ ਸ਼ਹਿਰ ਦੇ ਵਿੱਚ ਜਿੱਥੇ ਰੈਲੀ ਕੱਢੀ ਗਈ, ਉੱਥੇ ਧੰਨਵਾਦ ਕਰਦੇ ਸਮੂਹ ਪੱਤਰਕਾਰ ਭਾਈਚਾਰੇ ਦਾ, ਵਿਸ਼ੇਸ਼ ਕਰ ਜੋ ਤੁਸੀਂ ਕਵਰੇਜ ਕੀਤੀ। ਉੱਥੇ ਫਰੀਡਮ ਫਾਈਟਰ ਪਰਿਵਾਰ ਨੇ ਅੱਜ ਇਸ ਸ਼ਾਮਲ ਹੋ ਕੇ ਵਿਜੇ ਰੈਲੀ ਦੇ ਵਿੱਚ ਸੋ ਆਪਣਾ ਫਰਜ਼ ਹੀ ਸਾਡਾ ਸਾਰੇ ਸ਼ਹਿਰ ਵਾਸੀਆਂ ਜਿਹਨਾਂ ਨੂੰ ਨਿਭਾਇਆ। ਸੋ ਇੱਕ ਵਾਰ ਮੈਂ ਵਧਾਈ ਦਿੰਦਾ ਸਮੁੱਚੇ ਸ਼ਹਿਰ ਵਾਸੀਆਂ, ਸਮੁੱਚੇ ਭਾਰਤ ਵਾਸੀਆਂ ਨੂੰ, ਜਿਨ੍ਹਾਂ ਨੇ ਇਸ ਰੈਲੀ ਨੂੰ ਕਾਮਯਾਬ ਕਰਿਆ। ਉੱਥੇ ਹੀ ਮੈਂ ਇੱਕ ਵਾਰ ਫੇਰ ਜੈ ਹਿੰਦ, ਬੋਲੇ ਸੋ ਨਿਹਾਲ।
ਸੋ ਬਿਲਕੁਲ ਜੀ, ਇਹ ਜੋ ਤਿਰੰਗਾ ਯਾਤਰਾ ਸ਼ਹਿਰ ਦੇ ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੇ ਹੋਏ ਜਿਹੜੀ ਹੈ ਮੁੜ ਲਲਹੇੜੀ ਰੋਡ ਤੇ ਆਈ, ਉਹ ਅਨੂ ਛਾੜੀਆ, ਜਿਹੜੇ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ। ਔਰ ਜਿਹੜੀ ਮੈਂ ਗੱਲ ਕੀਤੀ ਸੀ ਕਿ ਕਮਲਜੀਤ ਨੇ ਸ਼ੁਰੂਆਤ ਕੀਤੀ ਔਰ ਕਹਿੰਦੇ ਆ ਕਿ ਕਾਫਲਾ ਬਣਦਾ ਗਿਆ, ਤੁਸੀਂ ਅੱਜ ਕਾਫਲੇ ਦਾ ਰੂਪ ਦੇਖ ਸਕਦੇ ਹੋ ਕਿ ਕਿਆ ਸੀ ਖੰਨੇ ਸ਼ਹਿਰ ਦੇ ਵਿੱਚ ਅੱਜ ਤਿਰੰਗਾ ਹੀ ਤਿਰੰਗਾ ਲਹਿਰਾ ਰਿਹਾ ਸੀ ਔਰ ਹਰ ਮਜ਼ਹਬ ਦੇ ਲੋਕਾਂ ਦੇ ਮੂੰਹ ਤੋਂ ਇੱਕੋ ਗੱਲ ਨਿਕਲ ਰਹੀ ਸੀ ਕਿ ਪਾਕਿਸਤਾਨ, ਜੇ ਤੂੰ ਸਾਡੇ ਤੇ ਇੱਕ ਵਾਰ ਕਰਾਂਗਾ, ਤੇਰੇ ਤੇ ਸੈਂਕੜੇ ਵਾਰ ਕਰਾਂਗੇ। ਹਾਂਜੀ ਸਾਡੇ
ਅੱਜ ਜਿੱਦਾਂ ਕਿ ਯਾਤਰਾ ਦਾ ਤੁਸੀਂ ਸਰੂਪ ਦੇਖ ਰਹੇ ਹੋ, ਸਭ ਤੋਂ ਪਹਿਲੀ ਗੱਲ ਤਾਂ ਮੈਂ ਸਾਰੀ ਮੀਡੀਆ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਯਾਤਰਾ ਨੂੰ ਪੂਰ ਚੜਾਉਣ ਲਈ ਇੱਕ ਲਹਿਰ ਜੋ ਪੈਦਾ ਕੀਤੀ ਹੈ ਸ਼ਹਿਰ ਦੇ ਵਿੱਚ, ਉਹ ਕਾਬਿਲੇ ਤਾਰੀਫ ਹੈ। ਤੁਸੀਂ ਦੇਖ ਰਹੇ ਹੋਗੇ ਅੱਜ ਦੀ ਇਸ ਯਾਤਰਾ ਦੇ ਵਿੱਚ ਹਰੇਕ ਸਮਾਜ, ਹਰੇਕ ਤਬਕੇ, ਹਰੇਕ ਧਰਮ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਤੇ ਸਾਡੀ ਦੇਸ਼ ਦੀ ਆਰਮੀ ਜਿਹਨੇ ਪਾਕਿਸਤਾਨ ਨੂੰ ਇੰਨਾ ਚੰਗਾ ਜਵਾਬ ਦਿੱਤਾ ਹੈ, ਇਹ ਪਾਕਿਸਤਾਨ ਨੂੰ ਅੱਜ ਇੱਕ ਢੁਕਵਾਂ ਜਵਾਬ ਹੈ ਕਿ ਜੇ ਤੁਸੀਂ ਐਸੀ ਕੋਈ ਹਿਮਾਕਤ ਮੁੜ ਕੇ ਕੀਤੀ ਹੈ ਤਾਂ ਜਾਣਦੇ ਰਹੋ, ਤੁਹਾਡੇ ਹਲੇ ਤਾਂ ਦਿਮਾਗ ਦੇ ਵਿੱਚ ਇਹੀ ਹੈ ਕਿ ਇੰਡੀਆ ਨੇ ਸਿਰਫ ਪੀਓਕੇ ਤੁਹਾਡੇ ਤੋਂ ਲੈਣਾ, ਪਰ ਜਾਣਦੇ ਰਹੋ ਕਰਾਚੀ ਤੁਹਾਡਾ, ਸਿੰਧ ਤੁਹਾਡਾ, ਜਿੰਨੇ ਵੀ ਜਗ੍ਹਾ ਅਸੀਂ ਹਮਲੇ ਕੀਤੇ ਹੈ ਮਿਜ਼ਾਈਲ ਤੋਂ, ਉਹ ਤੁਹਾਨੂੰ ਅਸੀਂ ਆਪਣੀ ਰੇਂਜ ਦੱਸੀ ਹੈ ਕਿ ਅਸੀਂ ਕਿੱਥੇ ਤੱਕ ਪਹੁੰਚ ਸਕਦੇ ਹਾਂ। ਇਸ ਵਾਰ ਪਾਕਿਸਤਾਨ ਨੂੰ ਨੇਸਤਨਾਬੂਦ ਕਰਨਾ ਇੰਡੀਅਨ ਆਰਮੀ ਦਾ ਨਿਸ਼ਾਨਾ ਹੈ।
ਸੋ ਇਹ ਸੀ ਮਨੋਜ ਛਾੜੀਆ ਜੀ। ਹਾਂ, ਮੇਰੇ ਨਾਲ ਸਾਬਕਾ ਫੌਜੀ, ਜਿਨ੍ਹਾਂ ਨੂੰ ਅੱਜ ਪੂਰੇ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਕਹਿ ਸਕਦੇ ਹਾਂ ਕਿ ਤਿਰੰਗਾ ਯਾਤਰਾ ਜੋ ਕਿ ਖੰਨੇ ਸ਼ਹਿਰ ਦੇ ਵਿੱਚ ਲਹਿਰਾ ਰਹੀ ਸੀ। ਅੱਜ ਕੈਪਟਨ ਨੰਦ ਲਾਲ ਜੀ, ਨੰਦ ਲਾਲ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਹ ਯਾਤਰਾ ਨਿਕਲੀ ਹੈ?
ਸਰ, ਇਹ ਯਾਤਰਾ ਜੋ ਅੱਜ ਕੱਢੀ ਗਈ ਹੈ, ਇਹ ਆਪਣਾ ਕਹਿਣਾ ਇੱਕ ਪਾਕਿਸਤਾਨ ਨੂੰ ਜਿਹੜਾ ਹੈਗਾ ਬਿਲਕੁਲ ਇਸ਼ਾਰਾ ਹੋ ਗਿਆ। ਬਿਲਕੁਲ ਅੱਜ ਇੰਨਾ ਮਨ ਖੁਸ਼ ਹੈ ਕਿ ਅਸੀਂ ਦੱਸ ਨਹੀਂ ਸਕਦੇ ਸਰ। ਔਰ ਇੱਕ ਆਪਣਾ ਕਰਨਾ ਐਡੀ ਵੱਡੀ ਖੁਸ਼ੀ ਹੈ ਕਿ ਖੰਨਾ ਸ਼ਹਿਰ ਦੇ ਅੰਦਰ ਇਹ ਬਹੁਤ ਬੜਾ, ਔਰ ਇਹ ਸਾਰਾ ਸਭ ਤੋਂ ਆਪਣਾ ਸਾਡਾ ਸਿਕਿਉਰਿਟੀ।
ਸੋ ਬਿਲਕੁਲ ਜੀ, ਇਹ ਸਾਬਕਾ ਫੌਜੀ ਫੌਜੀ ਜਿਨ੍ਹਾਂ ਨੇ ਤੁਸੀਂ ਦੇਖ ਰਹੇ ਹੋ ਕਿ ਉਰੇ ਬੜੀ ਸੰਖਿਆ 'ਚ ਪਹੁੰਚ ਕੇ ਅੱਜ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪ੍ਰੋਗਰਾਮ ਲਿਖਿਆ ਗਿਆ ਹੋਇਆ ਤੇ ਜੋ ਸੰਧੂਰ ਆਪਰੇਸ਼ਨ ਹੋਇਆ ਪਾਕਿਸਤਾਨ ਦਾ, ਹਿੰਦੁਸਤਾਨ ਦੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ। ਅਸੀਂ ਪ੍ਰਧਾਨ ਮੰਤਰੀ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਉਹਨਾਂ ਦਾ ਅੱਤਵਾਦੀਆਂ ਨੇ ਹਮਲਾ ਕੀਤਾ ਸਾਡੇ ਹਿੰਦੂ ਭਰਾਵਾਂ ਤੇ, ਉਹਦਾ ਸਾਡੀ ਹਿੰਦੁਸਤਾਨ ਦੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ। ਪ੍ਰਧਾਨ ਮੰਤਰੀ ਨੇ ਸੰਧੂਰ ਦਾ ਜੋ ਆਪਰੇਸ਼ਨ ਕੀਤਾ, ਇਹਦੇ ਨਾਲ ਪਾਕਿਸਤਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ। ਅਸੀਂ ਜੋ ਅੱਜ ਸਾਡੇ ਖੰਨਾ ਦੇ ਵਿੱਚ ਤਿਰੰਗਾ ਮਾਰਚ, ਫਲੈਗ ਮਾਰਚ ਕੀਤਾ ਗਿਆ, ਉਹਦੇ ਵਿੱਚ ਸਾਡੇ ਸਾਬਕਾ ਸੈਨਿਕ ਵੱਧ ਤੋਂ ਵੱਧ ਸਾਰੇ ਜਥੇਬੰਦੀਆਂ ਨੇ ਬਹੁਤ ਸਹਿਯੋਗ ਦਿੱਤਾ। ਸਾਡੇ ਸਾਬਕਾ ਸੈਨਿਕ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਅਸੀਂ
ਸੋ ਸਾਡੇ ਵਿੱਚ ਸਾਬਕਾ ਸੈਨਿਕਾਂ ਨੇ ਜਿਹੜਾ ਹੈ ਆਪਣੀ ਆਪਣੀ ਦਿੱਤੀ ਹੈ। ਸੋ ਇਸ ਤੋਂ ਇਲਾਵਾ ਸਾਡੇ ਵਿੱਚ ਇਕਬਾਲ ਸਿੰਘ ਜੀ ਚੰਨੀ, ਜੋ ਕਿ ਇਕਬਾਲ ਬਾਬੂ, ਕਿਆ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਇਸ ਤਿਰੰਗਾ ਯਾਤਰਾ ਦੇ ਵਿੱਚ?
ਇਹ ਤਿਰੰਗਾ ਯਾਤਰਾ ਅੱਜ ਬਾਈ ਤਰੀਕ ਨੂੰ ਪਹਿਲਗਾਮ ਵਿਖੇ ਜਿਹੜੀ ਘਟੀਆ ਕਰਤੂਤ ਪਾਕਿਸਤਾਨ ਨੇ ਅੱਤਵਾਦੀਆਂ ਰਾਹੀਂ ਕੀਤੀ ਸੀ, ਜਿਹਦੇ ਵਿੱਚ ਸਾਡੇ ਛੱਬੀ ਨੌਜਵਾਨ ਉਹਨਾਂ ਨੇ ਧਰਮ ਤੇ ਜਾਤ ਪੁੱਛ ਕੇ ਗੋਲੀਆਂ ਲਾ ਮਾਰ ਕੇ ਮਾਰ ਦਿੱਤੇ ਸੀ, ਉਹਦਾ ਸਾਰੇ ਹਿੰਦੁਸਤਾਨ 'ਚ ਬਹੁਤ ਰੋਸ ਸੀ ਤੇ ਉਸ ਰੋਸ ਨੂੰ ਦੇਖਦੇ ਹੋਇਆਂ ਸਾਡੀ ਹਿੰਦੁਸਤਾਨ ਦੀ ਨਰਿੰਦਰ ਮੋਦੀ ਸਰਕਾਰ ਨੇ ਨੇ ਪਹਿਲ ਜੰਮੂ ਕਸ਼ਮੀਰ ਅਤੇ ਪਾਕਿਸਤਾਨ ਦੇ ਹੋਰ ਇਲਾਕਿਆਂ 'ਚ ਜਿਹੜੇ ਅੱਤਵਾਦੀ ਠਿਕਾਣੇ ਸੀਗੇ, ਉਹਨਾਂ ਦੇ ਅੰਦਰ ਘੁਸ ਕੇ ਹਮਲਾ ਕਰਕੇ ਸੌ ਤੋਂ ਵੱਧ ਅੱਤਵਾਦੀਆਂ ਨੂੰ ਮਾਰਿਆ ਤੇ ਪਾਕਿਸਤਾਨ ਦਾ ਜਿਹੜਾ ਏਅਰਬੇਸ ਸੀ ਉਹ ਚਕਨਾਚੂਰ ਕੀਤਾ, ਜਿਸ ਨਾਲ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਹਿੰਦੁਸਤਾਨ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ। ਜਿਹੜਾ ਵੀ ਦੇਸ਼ ਹਿੰਦੁਸਤਾਨ ਦੀ ਅੱਖ ਵਿੱਚ ਦੇਖੂਗਾ, ਉਸ ਨੂੰ ਇਸੇ ਤਰ੍ਹਾਂ ਦਾ ਜਵਾਬ ਦਿੱਤਾ ਜਾਊਗਾ। ਅੱਜ ਤਿਰੰਗਾ ਝੰਡਾ ਕੱਢ ਕੇ ਅਸੀਂ ਆਪਣੇ ਫੌਜੀ ਭਰਾਵਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਇਹ ਪ੍ਰੋਗਰਾਮ ਲਿਖਿਆ ਸੀ, ਜਿਹੜਾ ਕਿ ਬਹੁਤ ਹੀ ਕਾਮਯਾਬੀ ਨਾਲ ਹੋਇਆ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਸਾਡੇ ਸਾਰੇ ਆਰਗੇਨਾਈਜ਼ਰ ਦਾ ਧੰਨਵਾਦ ਕਰਦਾ, ਸਾਰੀ ਤੁਸੀਂ ਸਮੁੱਚੀ ਪ੍ਰੈਸ ਦੀ ਟੀਮ ਦਾ ਧੰਨਵਾਦ ਕਰਦਾ।
ਇਹ ਕੀ ਕਹਿਣਾ ਚਾਹੁੰਦਾ ਜੋ ਅੱਜ ਵਿਸ਼ਾਲ ਯਾਤਰਾ, ਤਿਰੰਗਾ ਯਾਤਰਾ ਖੰਨੇ ਦੇ ਵਿੱਚ ਨਿਕਲੀ ਹੈ, ਤੁਸੀਂ ਸ਼ਮੂਲੀਅਤ ਕੀਤੀ ਹੈ, ਕਿਆ ਕਹਿਣਾ ਚਾਹੁੰਦੇ?
ਇਹ ਸੋਲਟ ਇਸ ਵਾਸਤੇ ਕੀਤੀ ਹੈ ਕਿ ਪਾਕਿਸਤਾਨ ਨੂੰ ਹਿੰਦੁਸਤਾਨ ਦੀ ਆਰਮੀ ਨੇ ਮਿੱਟੀ 'ਚ ਰੋਲਤਾ। ਅੱਜ ਦੋ ਭੈਣਾਂ ਨੇ ਪਾਕਿਸਤਾਨ ਦੇ ਵਿੱਚ ਜਿਹੜਾ ਅੱਤਵਾਦ ਆ, ਉਹਨੂੰ ਮਿੱਟੀ 'ਚ ਰੋਲ ਕੇ ਉੱਥੇ ਪੰਦਰਾਂ ਏਅਰਵੇਜ਼ 'ਚੋਂ ਉਹਨਾਂ ਨੂੰ ਮਿੱਟੀ ਧੂੜ 'ਚ ਕਰ ਦਿੱਤੀ। ਇਸ ਕਰਕੇ ਯਾਤਰਾ ਜਿੱਤ ਦੀ ਯਾਤਰਾ। ਪਾਕਿਸਤਾਨ ਨੂੰ ਕਹਤਾ, ਖਬਰਦਾਰ ਜੇ ਤੂੰ ਇਤਨੂੰ ਹੱਥ ਕਰੀ, ਤੇਰੇ ਅੱਖਾਂ ਤੋਂ ਨਹੀਂ ਬਦਲਾਂਗੇ। ਇਹ ਹਿੰਦੁਸਤਾਨ ਦੀ ਆਰਮੀ, ਹਿੰਦੁਸਤਾਨ ਦੇ ਲੋਕ ਜਿਹੜੇ ਭਾਰਤ ਵਾਸੀ ਆ, ਉਹਨਾਂ ਦੀ ਜਿੱਤ ਦੀ ਖੁਸ਼ੀ।
ਇਹ ਜੋਸ਼ ਉਵੇਂ ਨਹੀਂ ਹੈ, ਇਹ ਸਾਡੀਆਂ ਫੌਜਾਂ ਦਾ ਜੋਸ਼ ਹੈ ਜਿਨ੍ਹਾਂ ਨੇ ਸਾਡੇ ਇਸ ਸੰਧੂਰ ਮਿਸ਼ਨ ਨੂੰ ਕਾਮਯਾਬ ਕੀਤਾ। ਔਰ ਤੁਸੀਂ ਦੇਖ ਰਹੇ ਹੋ ਕਿ ਅੱਜ।
ਅੱਜ ਜੋ ਖੰਨੇ ਦੇ ਵਿੱਚ ਯਾਤਰਾ ਨਿਕਲੀ ਹੈ, ਸਾਡੇ ਐਮਸੀ ਸਾਹਿਬ ਸਾਬਕਾ ਤੇ ਵਿਜੇ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਜੋਸ਼ ਹੈ ਤੁਹਾਡੇ ਵਿੱਚ?
ਪਹਿਲਗਾਮ ਹਮਲੇ ਤੋਂ ਬਾਅਦ ਪੂਰੇ ਹਿੰਦੁਸਤਾਨ ਵਿੱਚ, ਚਾਹੇ ਉਹ ਕੋਨੇ ਕੋਨੇ ਦਾ, ਉਹਨਾਂ 'ਚ ਪੂਰਾ ਜੋਸ਼ ਹੈ ਔਰ ਹਿੰਦੁਸਤਾਨ ਦੀਆਂ ਫੌਜਾਂ ਨੇ ਜੋ ਸੰਦੂਰ ਆਪਰੇਸ਼ਨ ਹੋਇਆ, ਉਹਦੇ 'ਚ ਪੂਰੇ ਵਰਲਡ ਨੂੰ ਦਿਖਾਤਾ ਕਿ ਇੰਡੀਆ ਦੀ ਤਾਕਤ ਕਿੰਨੀ ਹੈ। ਸੌ ਕਿਲੋਮੀਟਰ ਅੰਦਰ ਵੜ ਕੇ ਸੌ ਸੌ ਜਿਹੜੇ ਉਹਨਾਂ ਦੇ ਅੱਤਵਾਦੀ ਹੈ ਉਹ ਮਾਰੇ ਔਰ ਉਹਨਾਂ ਦੇ ਜਿਹੜੇ ਆ ਅੱਡੇ ਹੈ ਉਹ ਉਡਾਏ। ਔਰ ਹਿੰਦੁਸਤਾਨ ਦੇ ਪੂਰਾ ਹਰ ਇਨਸਾਨ ਇਸ ਗੱਲ ਤੋਂ ਖੁਸ਼ ਹੈ ਕਿ ਹਿੰਦੁਸਤਾਨ ਦਾ ਜਿਹੜਾ ਪਹਿਲਗਾਮ ਦਾ ਬਦਲਾ ਹਿੰਦੁਸਤਾਨ ਦੇ ਸੈਨਾ ਨੇ ਲਿੱਤਾ।
ਹਾਂ ਬਿਲਕੁਲ ਜੀ, ਬਿਲਕੁਲ। ਜਿਹੜਾ ਹੈ ਅੱਜ ਹਿੰਦੁਸਤਾਨ ਨੇ ਪਾਕਿਸਤਾਨ ਦੇ ਵਿੱਚ ਘੁਸ ਕੇ ਜਿਹੜਾ ਬਦਲਾ ਲਿੱਤਾ ਹੈ, ਇਹ ਜ਼ਿੰਦਗੀ ਭਰ ਯਾਦ ਰੱਖੂਗਾ ਪਾਕਿਸਤਾਨ ਕਿ ਕਿਸੇ ਨੂੰ ਮੈਂ ਛੇੜਿਆ ਸੀ ਤੇ ਮੇਰੇ ਘਰ ਦੇ ਉੱਪਰ ਆ ਕੇ ਅਟੈਕ ਕੀਤਾ। ਪਾਕਿਸਤਾਨ ਨੂੰ ਬਿਲਕੁਲ ਕਹਿ ਸਕਦੇ ਹਾਂ ਕਿ ਮਿੱਟੀ ਦੇ ਵਿੱਚ ਮਿਲਾ ਦਿੱਤਾ ਸੀਗਾ ਹਿੰਦੁਸਤਾਨ ਦੇ ਸਾਡੇ ਨੌਜਵਾਨ। ਔਰ ਤੁਸੀਂ ਦੇਖ ਲਓ ਕਿ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਝਾਤ ਮਾਰ ਦਿਓ ਸਾਰੇ ਪਾਸੇ। ਬੜੀ ਸੰਗਤ ਹਜੇ ਵੀ ਕਾਰਿਆ ਕਰਤਾ, ਜਦੋਂ ਕਿ ਇਹ ਤਿਰੰਗਾ ਯਾਤਰਾ ਬਿਲਕੁਲ ਖਤਮ ਹੋ ਚੁੱਕੀ ਹੈ, ਪਰ ਹਜੇ ਵੀ ਲੋਕਾਂ ਦੇ ਵਿੱਚ ਓਨਾ ਹੀ ਉਤਸ਼ਾਹ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਬੜੀ ਸੰਖਿਆ ਦੇ ਵਿੱਚ।